ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ ਖੜ੍ਹੇ ਆਂਗੇ। ਸੰਦੀਪ ਸਿੰਘ ਸਨੀ ਜਿਹੜਾ ਹੈਗਾ ਸੁਧੀਰ ਸੂਰੀ ਮਾਮਲੇ ਦੇ ਵਿੱਚ ਹਵਾਲਾਤੀ ਨੇ, ਇੱਥੇ ਡਿਟੇਨ ਕੀਤੇ ਹੋਏ ਨੇਗੇ। ਪਿਛਲੇ ਦਿਨੀਂ ਸੂਰੀ ਦਾ ਕਤਲ ਹੋ ਜਾਂਦਾ। ਇੱਕ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਸੰਦੀਪ ਸਿੰਘ ਸਨੀ ਵੱਲੋਂ ਤਿੰਨ ਜਿਹੜੇ ਪੁਲਿਸ ਅਧਿਕਾਰੀ ਨੇ, ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਤੋਂ ਬਾਅਦ ਕੱਲ੍ਹ ਜਿਹੜਾ ਪਰਿਵਾਰ ਸੀਗਾ ਉਹ ਪਟਿਆਲੇ ਪਹੁੰਚ ਗਿਆ ਸੀ, ਪਰ ਜਦੋਂ ਡਿਪਟੀ ਸੁਪਰਡੈਂਟ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਰਿਵਾਰ ਨੂੰ ਜਿਹੜਾ ਨਹੀਂ ਮਿਲਾਇਆ ਗਿਆ। ਅੱਜ ਫੇਰ ਜਿਹੜਾ ਦੂਜੇ ਦਿਨ ਦਾ ਇਕੱਠ ਰੱਖਿਆ ਗਿਆ ਸੀਗਾ ਤੇ ਉਹਦੇ ਵਿੱਚ ਦੇਖਣ ਯੋਗ ਇਹ ਹੋਊਗਾ ਕਿ ਕਦੋਂ ਜਿਹੜਾ ਸੰਦੀਪ ਸਨੀ ਨੂੰ ਇਸ ਮਾਮਲੇ ਦੇ ਵਿੱਚ, ਕੁੱਟਮਾਰ ਵਾਲੇ ਮਾਮਲੇ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਕਦੋਂ ਜਿਹੜਾ ਕਾਰਵਾਈ ਹੁੰਦੀ ਹੈਗੀ। ਦੇਖਣ ਯੋਗ ਗੱਲ ਇਹ ਹੋਊਗੀ ਕਿ ਕੀ ਗੱਲਬਾਤ ਹੁੰਦੀ ਆ, ਕਿ ਕਦੋਂ ਜਿਹੜਾ ਪਰਿਵਾਰ ਨੂੰ ਮਿਲਾਇਆ ਜਾਂਦਾ। ਪਿਛਲੇ ਦਿਨੀਂ ਇੱਕ ਮਾਮਲਾ ਜਿਹੜਾ ਸੁਰਖੀਆਂ ਦੇ ਵਿੱਚ ਨਜ਼ਰ ਆਉਂਦਾ ਗਾ, ਸੰਦੀਪ ਸਨੀ ਸੁਧੀਰ ਸੂਰੀ ਮਾਮਲੇ ਦੇ ਵਿੱਚ ਹਵਾਲਾਤੀ ਨੇਗੇ, ਪਟਿਆਲਾ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇਗੇ। ਪਿਛਲੇ ਦਿਨੀਂ ਉਹਨਾਂ ਦੇ ਉੱਤੇ ਐਲੀਗੇਸ਼ਨ ਲੱਗਦੇ ਨੇ ਕਿ ਪੁਲਿਸ ਵਾਲਿਆਂ ਦੇ ਉੱਤੇ ਹਮਲਾ ਕਰਦੇ ਨੇ। ਸਾਡੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਦੇ ਬਾਪੂ ਜੀ ਮੌਜੂਦ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂਜੀ, ਠੀਕ ਹੈ।
ਕੀ ਮਾਮਲਾ ਬਾਪੂ ਜੀ ਪੂਰਾ ਤੇ ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਜੀ?
ਦੇਖੋ, ਮਾਮਲਾ ਇਹ ਹੈ, ਪਰਸੋਂ ਭਾਈ ਸੰਦੀਪ ਸਿੰਘ ਸੰਨੀ ਜਿਹੜਾ ਸੈਂਟਰਲ ਜੇਲ੍ਹ ਪਟਿਆਲਾ 'ਚ ਬੰਦ ਹੈ, ਕਿਉਂਕਿ ਉਹਨੇ ਉਹ ਸੂਰੀ ਦਾ ਸੋਧਾ ਲਾਇਆ ਸੀ ਜਿਹੜਾ ਹਮੇਸ਼ਾ ਹੀ ਸਿੱਖਾਂ ਦੇ ਖਿਲਾਫ ਬੋਲਦਾ ਸੀ, ਕਿਉਂਕਿ ਉਹਦੀ ਸ਼ਬਦਾਵਲੀ, ਉਹਦੀ ਬੋਲਬਾਣੀ ਇਸ ਤਰ੍ਹਾਂ ਦੀ ਤੀ ਵੀ ਧੀਆਂ ਭੈਣਾਂ ਤੇ ਵੀ ਹਮਲਾ ਕਰਦਾ ਸੀ ਉਹ। ਸੋ ਉਹਨੂੰ ਨਾ ਬਰਦਾਸ਼ਤ ਕਰਦੇ ਹੋਏ ਭਾਈ ਸੰਦੀਪ ਸਿੰਘ ਸੰਨੀ ਨੇ ਉਹਨੂੰ ਸੋਧਾ ਲਾਇਆ। ਉਸ ਕੇਸ ਦੇ ਸੰਬੰਧ 'ਚ ਭਾਈ ਸੰਦੀਪ ਸਿੰਘ ਤੇ ਪਟਿਆਲੇ ਜੇਲ੍ਹ 'ਚ ਬੰਦ ਹੈ। ਪਿਛਲੇ ਦਿਨ ਜੋ ਪਤਾ ਲੱਗਿਆ ਉਹਨਾਂ ਦੇ ਭਰਾ ਤੋਂ ਕਿ ਉਹਨਾਂ ਤੇ ਹਮਲਾ ਹੋਇਆ, ਪਰੰਤੂ ਜਦੋਂ ਉਹਨੂੰ ਪਤਾ ਲੱਗਿਆ ਮੀਡੀਆ ਰਾਹੀਂ ਵੀ ਉਹ ਤਿੰਨ ਪੁਲਿਸ ਅਫਸਰ ਜਿਹੜੇ ਬਦਨਾਮ ਪੁਲਿਸ ਅਫਸਰ ਸੀ, ਜਿਨ੍ਹਾਂ ਨੂੰ ਹੁਣ ਥੋੜ੍ਹੇ ਦਿਨ ਹੋਏ ਪਹਿਲਾਂ, ਮੇਰਾ ਖਿਆਲ ਹੈ 2-3 ਮਹੀਨੇ ਪਹਿਲਾਂ ਹੀ ਸਜ਼ਾ ਹੋਈ ਹੈ ਕੋਰਟ ਵੱਲੋਂ, ਕਿਉਂਕਿ ਉਸ ਟਾਈਮ ਜਿਹੜਾ ਖਾਸ ਕਰਕੇ ਸਿੱਖਾਂ ਦੀ ਨਸਲਕੁਸ਼ੀ ਕਰਨ ਵਾਸਤੇ ਉਹ ਅਫਸਰ ਲਾਏ ਗਏ ਸੀ ਸਰਕਾਰਾਂ ਵੱਲੋਂ, ਸੋ ਉਹ ਇੱਥੇ ਜੇਲ੍ਹ 'ਚ ਬੰਦ ਹੈ। ਉਹ ਵੀ ਅੰਦਰ ਵੀ ਉਹ ਆਪਣੀ ਜਿਹੜੀ ਪੁਲਿਸ ਵਾਲੀ ਪੁਰਾਣਾ ਰਵੱਈਆ ਉਹੀ ਨੂੰ ਲਾਗੂ ਰੱਖਦੇ ਸੀ। ਉਹ ਭਾਈ ਸੰਦੀਪ ਸਿੰਘ ਸਨੀ ਨੂੰ ਗਲਤ ਬੋਲਦੇ ਸੀ। ਸੋ ਅੰਦਰ ਇਸ ਕਰਕੇ ਝਗੜਾ ਹੋਇਆ। ਪਰ ਜਿਹੜਾ ਪ੍ਰਸ਼ਾਸਨ ਦੀ ਨਾਕਾਮੀ ਹੈ, ਪਹਿਲਾਂ ਤਾਂ ਹੁਣ ਪ੍ਰਸ਼ਾਸਨ ਨੇ ਉਹਨਾਂ ਤੇ ਅੰਨ੍ਹਾ ਤਸ਼ੱਦਦ ਕਰਿਆ ਅੰਦਰ।
ਟੌਰਚਰ ਕੀਤਾ ਸੰਦੀਪ ਨੂੰ?
ਬਿਲਕੁਲ, ਬਿਲਕੁਲ, ਉਹਨਾਂ ਨੂੰ ਫਿਜ਼ੀਕਲੀ ਟੌਰਚਰ ਕਰਿਆ, ਕਿਉਂਕਿ ਤਸ਼ੱਦਦ ਕਰਿਆ ਉਹਨਾਂ ਤੇ, ਇਸੇ ਕਰਕੇ ਪਰਿਵਾਰ ਨੂੰ ਨਹੀਂ ਮਿਲਾ ਰਹੇ। ਸੋ ਜਿਹੜਾ ਪਰਿਵਾਰ ਦਾ ਹੱਕ ਵੀ ਬਣਦਾ ਵੀ ਉਹਨਾਂ ਦੀ ਮੁਲਾਕਾਤ ਕਰਨਾ, ਪ੍ਰਸ਼ਾਸਨ ਨੂੰ ਚਾਹੀਦਾ ਉਹਨਾਂ ਦੀ ਮੁਲਾਕਾਤ ਕਰਾਉਣ।
ਜੋ ਵੀ ਹੋਇਆ, ਹੁਣ ਉਸ ਨੂੰ ਤਰੋੜ ਮਰੋੜ ਕੇ ਪ੍ਰਸ਼ਾਸਨ ਪੇਸ਼ ਕਰ ਰਿਹਾ ਕਿ ਇਹਨਾਂ ਤੇ ਹਮਲਾ ਕਰਿਆ, ਪਰੰਤੂ ਅਸਲ ਗੱਲ ਦਾ ਕੋਈ ਪਤਾ ਨਹੀਂ ਜਦੋਂ ਤੱਕ ਉਹਦੀ ਮੁਲਾਕਾਤ ਨਹੀਂ ਹੁੰਦੀ। ਸੋ ਇਸ ਕਰਕੇ ਕੱਲ੍ਹ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਅੱਜ ਵੀ ਇੱਥੇ ਇਕੱਠ ਰੱਖਿਆ, ਕਿਉਂਕਿ ਪਹਿਲ ਦੇ ਆਧਾਰ ਤੇ ਉਹਨਾਂ ਦੀ ਮੁਲਾਕਾਤ ਹੋਣੀ ਚਾਹੀਦੀ ਹੈ ਪਰਿਵਾਰ ਨਾਲ। ਦੂਜਾ ਫੇਰ ਕੋਈ ਅਗਰ ਕਰਿਆ ਵੀ ਹੈ, ਉਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਅੱਜ ਅਸੀਂ ਇੱਥੇ ਇਕੱਠ ਕਰਿਆ, ਵੱਖ-ਵੱਖ ਜਥੇਬੰਦੀਆਂ ਇੱਥੇ ਪਹੁੰਚੀਆਂ। ਸੋ ਅਪੀਲ ਵੀ ਹੈ, ਕਿਉਂਕਿ ਸਿੱਖਾਂ ਦਾ ਖਾਸ ਕਰਕੇ ਫਰਜ਼ ਵੀ ਬਣਦਾ ਵੀ ਜਿਹੜਾ ਯੋਧਾ ਕੌਮ ਵਾਸਤੇ ਕੁਰਬਾਨੀ ਕਰਦਾ, ਉਹਦੇ ਨਾਲ ਖੜਨਾ ਸਾਡਾ ਫਰਜ਼ ਵੀ ਬਣਦਾ। ਸੋ ਉਸ ਫਰਜ਼ ਨੂੰ ਪਛਾਣਦੇ ਹੋਏ ਅੱਜ ਕੌਮ ਇੱਥੇ ਇਕੱਠੀ ਹੋ ਰਹੀ।
ਕਿਸੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ, ਡਿਪਟੀ ਸੁਪਰਡੈਂਟ ਦੇ ਨਾਲ, ਜੇਲ੍ਹ ਅਧਿਕਾਰੀਆਂ ਦੇ ਨਾਲ?
ਦੇਖੋ, ਜਦੋਂ ਪਰਿਵਾਰ ਦਾ ਮੈਨੂੰ ਫੋਨ ਆਇਆ, ਮੈਂ ਪਰਸੋਂ ਸੁਪਰਡੈਂਟ ਜੇਲ੍ਹ ਹੈ ਜਿਹੜਾ, ਉਹਨੂੰ ਤਿੰਨ ਵਾਰੀ ਫੋਨ ਲਾਇਆ ਨੰਬਰ ਲੈ ਕੇ, ਤਿੰਨ ਵਾਰੀ, ਪਰੰਤੂ ਉਹਨੇ ਮੇਰੀ ਕਾਲ ਅਟੈਂਡ ਨਹੀਂ ਕਰੀ। ਮੈਂ ਉਹਨਾਂ ਨੂੰ ਪੁੱਛਣਾ ਹੀ ਸੀ ਵੀ ਅਸਲ ਮਸਲਾ ਕੀ ਹੈ। ਸੋ ਅੱਜ ਅਸੀਂ ਆਪਣਾ ਡੈਪੂਟੇਸ਼ਨ ਇੱਥੇ ਤੋਂ ਭੇਜਣਾ, ਪਰਿਵਾਰ ਗਿਆ ਵਾ ਕੋਰਟ ਤੱਕ, ਜਦੋਂ ਪਰਿਵਾਰ ਆਉਂਦਾ ਅਸੀਂ ਉਹਦੇ ਨਾਲ ਜਾ ਕੇ ਜੇਲ੍ਹ ਸੁਪਰਡੈਂਟ ਨਾਲ ਮੀਟਿੰਗ ਕਰਨੀ ਹੈ ਕਿ ਪਹਿਲਾਂ ਤਾਂ ਉਹਨਾਂ ਦੀ ਮੁਲਾਕਾਤ ਕਰਾਈ ਜਾਏ, ਸਾਨੂੰ ਅਸਲੀਅਤ ਦਾ ਪਤਾ ਲੱਗੇ ਵੀ ਅਸਲੀਅਤ ਕੀ ਹੈ। ਇਸ ਕਰਕੇ ਅੱਜ ਦਾ ਇਹ ਪ੍ਰੋਗਰਾਮ ਹੈ।
ਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪ੍ਰਸ਼ਾਸਨ ਕੋਈ ਨਹੀਂ ਪੁਖਤਾ ਕਦਮ ਚੱਕਦਾ ਤਾਂ ਕੋਰਟ ਦਾ ਜਿਹੜਾ ਰੁਖ ਕੀਤਾ ਜਾਊਗਾ?
ਦੇਖੋ, ਹਮੇਸ਼ਾ ਪਹਿਲਾਂ ਤਾਂ ਇਹ ਸਰਕਾਰਾਂ ਨਿਆਂ ਦੇਣ ਨੂੰ ਤਿਆਰ ਨਹੀਂ, ਭਾਵੇਂ ਕੋਈ ਵੀ ਸਿੱਖਾਂ ਵਾਸਤੇ ਕੁਰਬਾਨੀ ਕਰਦਾ, ਉਹਨੂੰ ਇਹ ਖਿਲਾਫ ਭੁਗਤਦੀਆਂ। ਸੋ ਜੇ ਪ੍ਰਸ਼ਾਸਨ ਨੇ ਉਹਨਾਂ ਦੇ ਜਿਹੜੇ ਬਣਦੇ ਹੱਕ ਹੈ, ਕਿਉਂਕਿ ਮੁਲਾਕਾਤ ਵੀ ਇੱਕ ਪਰਿਵਾਰ ਦਾ ਹੱਕ ਹੈ, ਮੌਲਿਕ ਅਧਿਕਾਰ ਹੈ, ਉਹਨਾਂ ਦੀ ਮੁਲਾਕਾਤ ਕਰਾਉਣੀ ਚਾਹੀਦੀ ਹੈ। ਜੇ ਮੁਲਾਕਾਤ ਨਾ ਕਰਾਈ ਤਾਂ ਸਾਰੀ ਜਥੇਬੰਦੀਆਂ ਦਾ ਸੁਝਾਅ ਲੈ ਕੇ ਅਸੀਂ ਅਗਲਾ ਪ੍ਰੋਗਰਾਮ ਦੇਣਾ ਫਿਰ।
ਸੋ ਇਹ ਸਨ ਭਾਈ ਜਗਤਾਰ ਸਿੰਘ ਹਵਾਰਾ ਦੇ ਬਾਪੂ ਜੀ, ਉਹਨਾਂ ਨੇ ਗੱਲਬਾਤ ਕੀਤੀ ਹੈਗੀ, ਦੱਸਿਆ ਗਾ ਕਿ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ ਅਗਲਾ ਕਦਮ ਚੁੱਕਣਗੇ। ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ, ਰਜਿੰਦਰ ਸਿੰਘ ਜੀ ਛੰਨਾ, ਕਾਫੀ ਨੇੜੇ ਤੋਂ ਇਸ ਮਸਲੇ ਨੂੰ ਦੇਖ ਰਹੇ ਨੇ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋਗੇ, ਕੀ ਲੱਗਦਾ ਗਾ ਕਿ ਗੱਲ ਕਿੱਥੋਂ ਤੱਕ ਪਹੁੰਚੀ ਆ, ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ ਆ?
ਕਰਾਏ ਨਹੀਂ ਰਹੇ ਜੀ। ਜਿਹੜਾ ਕਾਨੂੰਨ ਮੁਤਾਬਕ ਤਾਂ ਕੱਲ੍ਹ ਉਹਨੂੰ ਇਹਨਾਂ ਨੇ ਕੋਰਟ 'ਚ ਕੇਸ ਪੇਸ਼ ਕਰਨਾ ਬਣਦਾ ਸੀ, ਕਿਉਂਕਿ ਜਿਹੜੀ ਜੇਲ੍ਹ ਹੈ ਤ੍ਰਿਪੜੀ ਥਾਣੇ 'ਚ ਹੈ। ਜਦੋਂ ਵੀ ਕਿਤੇ ਜੇਲ੍ਹ 'ਚ ਛੋਟੀ ਜਿਹੀ ਵੀ ਘਟਨਾ ਹੋਵੇ ਤਾਂ ਤੁਰੰਤ ਤ੍ਰਿਪੜੀ ਥਾਣੇ 'ਚ ਪਰਚਾ ਦਰਜ ਹੁੰਦਾ ਹੈ। ਤਾਂ ਪਤਾ ਨਹੀਂ ਅਜੇ ਤੱਕ ਅਸੀਂ ਉਹ ਪਰਚਾ ਵੀ ਦਰਜ ਨਹੀਂ ਹੋਇਆ, ਪਤਾ ਲੱਗਿਆ ਜਿੱਥੇ ਤੱਕ ਅਜੇ ਵਕੀਲਾਂ ਨੂੰ ਆਖਿਆ ਸੀ ਪਤਾ ਕਰਿਓ। ਪਰ ਇਹ ਜਾਣ ਬੁੱਝ ਕੇ ਇਹਨਾਂ ਨੇ, ਇਹ ਲੱਗਦਾ ਵੀ ਜਦੋਂ ਇਹ ਪੁਲਿਸ ਨੂੰ ਹੱਥ ਪਿਆ ਤਾਂ ਪੁਲਿਸ ਇਸ ਗੱਲ ਤੇ ਬਹੁਤ ਖਫਾ ਹੁੰਦੀ ਹੈ। ਹੁਣ ਇਸ ਲਈ ਉਹਦਾ ਜਿੱਥੇ ਤੱਕ ਸਾਨੂੰ ਪਤਾ ਲੱਗਿਆ ਵੀ ਉਹਦਾ ਕੋਈ ਨੁਕਸਾਨ, ਉਹਨੂੰ ਜ਼ਿਆਦਾ ਕੁੱਟਿਆ ਗਿਆ ਹੈ, ਇਹ ਡਰਦੇ ਉਹਨੂੰ ਕੱਢ ਨਹੀਂ ਰਹੇ ਬਾਹਰ ਵੀ ਤਾਂ ਕਿ ਹੁਣ ਮੀਡੀਆ 'ਚ ਲੋਕਾਂ 'ਚ ਆਊਗਾ, ਸੰਗਤ ਭੜਕੂਗੀ। ਇਹਨਾਂ ਨੇ ਉਹਦਾ ਨੁਕਸਾਨ, ਉਹਨੂੰ ਸਰੀਰਕ ਤੌਰ ਤੇ ਤੰਗ ਪਰੇਸ਼ਾਨ ਕੀਤਾ ਹੋਇਆ ਲੱਗਦਾ, ਨਹੀਂ ਹੋਰ ਤਾਂ ਕੋਈ ਕਾਰਨ ਨਹੀਂ ਹੈਗਾ। ਨਹੀਂ ਤਾਂ ਉਹਦਾ ਰਿਮਾਂਡ ਲੈ ਕੇ ਉਹਨੂੰ ਜੇਲ੍ਹ 'ਚ ਉਹਦੇ ਕਾਨੂੰਨੀ ਕਾਰਵਾਈ ਕਰਦੇ ਜੋ ਉਹਨੇ ਕਰਿਆ। ਚਲੋ, ਇੱਕ ਬਸ ਇਹ ਕਹਿੰਦੇ ਨੇ ਉਹ ਸੀਰੀਅਸ ਹੈ, ਦੂਜਾ ਜਿਹੜਾ ਸੂਬਾ ਥਾਣੇਦਾਰ ਕੁੱਟਿਆ ਉਹਨੇ। ਪਰ ਜੇ ਉਹ ਕੁੱਟਿਆ ਫਿਰ ਉਹਨੂੰ ਕਾਨੂੰਨੀ ਤੌਰ ਤੇ ਲਿਆਉਣ, ਪਰ ਇਹ ਲੱਗਦਾ ਵੀ ਕਿਤੇ ਉਹਦਾ ਨੁਕਸਾਨ ਕਰ ਸਕਦੇ ਨੇ ਇਹ। ਫਿਰ ਇਹ ਆਖਣਗੇ ਵੀ ਇਹ ਤਾਂ ਉਹਨਾਂ ਨੇ ਕੁੱਟਤਾ ਜਾਂ ਕੁਛ ਹੋਰ, ਵੀ ਇਹਨੂੰ ਬਿਮਾਰ ਬਣਾ ਕੇ, ਜਿਵੇਂ ਪਹਿਲਾਂ ਕਈਆਂ ਨੂੰ ਕੁੱਟ ਕੇ ਜ਼ਿਆਦੇ ਫਿਰ ਉਹਨਾਂ ਨੂੰ ਬਿਮਾਰ ਦਿਖਾ ਕੇ ਮਰਿਆ ਵੀ ਉਹਨੂੰ, ਉਹਦਾ ਨੁਕਸਾਨ ਕਰ ਸਕਦੇ ਨੇ ਸਨੀ ਦਾ, ਕਿਉਂਕਿ ਉਹਨੇ ਬਹੁਤ ਵੱਡਾ ਜਿਹੜਾ ਪਹਿਲਾਂ ਇੱਕ ਜਿਹੜਾ ਸਿੱਖ ਕੌਮ ਦਾ ਇੱਕ ਬਹੁਤ ਵੱਡਾ ਵਿਰੋਧੀ ਸੀ, ਸਿੱਖਾਂ ਨੂੰ ਟਾਰਗੇਟ ਕਰਦਾ ਸੀ ਹਮੇਸ਼ਾ, ਉਹਨੂੰ ਸਬਕ ਸਿਖਾਇਆ ਤੀ। ਇੱਕ ਬਹੁਤ ਵੱਡਾ ਐਕਸ਼ਨ ਹੋਇਆ ਤੀ ਉਹ, ਜਿਹਦੀ ਦੁਨੀਆ ਭਰ 'ਚ ਸਿੱਖ ਕੌਮ 'ਚ ਜਿਹੜੀ ਖੁਸ਼ੀ ਮਨਾਈ ਗਈ ਤੀ। ਤੇ ਹੁਣ ਇਹ ਵੀ ਇੱਕ ਬਹੁਤ ਵੱਡਾ ਜਿਹੜਾ ਜ਼ਾਲਮ ਤੀ, ਇਹ ਬੁੱਚੜ ਤੀ, ਜਿਹੜਾ ਸੂਬਾ ਥਾਣੇਦਾਰ ਤੀ ਇਹ, ਇਹਨੇ ਉੱਥੇ ਮਾਝੇ 'ਚ ਬਹੁਤ ਵੱਡਾ ਜ਼ੁਲਮ ਕੀਤਾ ਹੈ। ਤੇ ਅੱਜ ਉਹ ਜ਼ਾਲਮ ਨੂੰ ਹੱਥ ਪਿਆ, ਤਾਂ ਇਹ ਜਿੰਨੇ ਉੱਤੇ ਤੱਕ ਜ਼ਾਲਮ ਨੇ ਸਾਰੇ ਬੈਠੇ ਨੇ, ਅੱਜ ਵੀ ਹੋ ਰਿਹਾ ਹੈ। ਹੁਣ ਵੀ ਜਿਹੜਾ ਮੁੱਖ ਮੰਤਰੀ ਉਸੇ ਤਰ੍ਹਾਂ ਜ਼ਾਲਮ ਵੀ ਉਸੇ ਤਰ੍ਹਾਂ, ਜਿਵੇਂ ਬਾਹਰ ਇਹ ਕਈਆਂ ਦੇ ਮੁਕਾਬਲੇ ਬਣਾਏ ਨੇ, ਹੁਣ ਉਹਨੂੰ ਇਹ ਸਕੀਮਾਂ ਬਣਾ ਰਹੇ ਨੇ ਵੀ ਇਹਨੂੰ ਸਨੀ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾ ਸਕੇ। ਇਹ ਹੀ ਸ਼ੱਕ ਹੈ ਸਾਨੂੰ ਤਾਂ ਵੀ ਉਹਨੂੰ ਉਹਦਾ ਨੁਕਸਾਨ ਹੋ ਸਕਦਾ ਇਸ ਦਾ। ਤਾਂ ਕਰਕੇ ਅਸੀਂ ਤਾਂ ਸਿੱਖ ਕੌਮ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਓ। ਆਪਾਂ ਊਂ ਫੇਸਬੁੱਕ ਤੇ ਜਾਂ ਯੋਧਾ ਫਲਾਣਾ ਆਪਾਂ ਗੱਲਾਂ ਮਾਰਨ ਜੋਗੇ ਹਾਂ, ਜਦੋਂ ਕਿਸੇ ਤੇ ਬਿਪਤਾ ਪੈਂਦੀ ਹੈ ਉੱਥੇ ਆਪਾਂ ਆਉਂਦੇ ਨਹੀਂ। ਜੇ ਆਪਾਂ ਆ ਕੇ ਅੱਜ ਇੱਥੇ 1000 ਬੰਦਾ ਖੜਾ ਹੁੰਦਾ, ਹੁਣ ਨੂੰ ਕਦੋਂ ਦੀ ਕੱਲੇ ਮੁਲਾਕਾਤ ਹੋ ਜਾਂਦੀ, ਜੇ ਇੱਥੇ ਹਜ਼ਾਰਾਂ ਲੋਕ ਆਉਂਦੇ ਸਿੱਖ, ਜਿਹੜੇ ਫੇਸਬੁੱਕਾਂ ਤੇ ਜਾਂ ਆਪਣੀ ਖੁਸ਼ੀ ਮਨਾਉਂਦੇ ਨੇ ਵੀ ਹਾਂ ਵੀ ਯੋਧੇ ਨੇ ਕੰਮ ਕੀਤਾ ਹੈ, ਤਾਂ ਯੋਧਿਆਂ ਦੀ ਪਿੱਠ ਤੇ ਵੀ ਖੜਨਾ ਪਊਗਾ। ਜੇ ਆਪਾਂ ਯੋਧਿਆਂ ਤੋਂ ਇਹ ਆਸ ਰੱਖਦੇ ਹਾਂ ਵੀ ਸਾਡੇ ਕੌਮ ਦੇ ਜੁਝਾਰੂ ਸਿੰਘ ਜਿਹੜੇ ਇਹੋ ਜਿਹੇ ਵਾਕੇ ਕਰਨ, ਤਾਂ ਅੱਜ ਲੋਕਾਂ ਨੂੰ ਆ ਕੇ ਇੱਥੇ ਇਹਨਾਂ ਦਾ ਪ੍ਰਸ਼ਾਸਨ ਦਾ ਬੰਦ ਕਰਨਾ ਚਾਹੀਦਾ ਜੇਲ੍ਹ ਦੇ ਅੱਗੇ। ਜਦ ਇੱਥੇ ਖੜੇ ਹੁੰਦੇ ਕਿਉਂ ਨਹੀਂ ਮੁਲਾਕਾਤ ਕਰਾਉਣਗੇ? ਹੁਣ ਵੀ ਸੰਗਤ ਘੱਟ ਹੈ, ਮੈਨੂੰ ਲੱਗਦਾ ਨਹੀਂ ਕਰਾਉਣਗੇ ਇਹ ਮੁਲਾਕਾਤ। ਅੱਜ ਦੇਖ ਲਿਓ, ਕੱਲ੍ਹ ਵੀ ਨਹੀਂ ਉਹਦੇ ਭਰਾ ਦੀ ਕਰਾਈ, ਕੱਲ੍ਹ ਵੀ ਕੋਈ ਅਤਾ ਪਤਾ ਹੀ ਨਹੀਂ ਦੱਸਿਆ। ਕਦੇ ਪੁਲਿਸ ਕਹਿੰਦੀ ਹੈ ਉਹ ਕੁਛ ਕਹਿੰਦੀ ਹੈ, ਕਦੇ ਕੁਛ ਕਹਿੰਦੀ ਹੈ, ਹਾਸੋਹੀਣੀਆਂ ਗੱਲਾਂ ਕਰਦੇ ਨੇ। ਕਦੇ ਕਹਿੰਦੇ ਨੇ ਜੀ ਉਹਤੇ ਹਮਲਾ ਨਾ ਹੋ ਜੇ, ਅਸੀਂ ਤਾਂ ਨਹੀਂ ਲਿਆਏ ਕਹਿੰਦੇ ਬਾਹਰ ਉਹਨੂੰ, ਵੀ ਪੁਲਿਸ ਮੁਲਾਜ਼ਮ ਨਾ। ਦੱਸੋ, ਪੁਲਿਸ ਜਿਹੜੀ ਪੂਰੀ ਸਿਸਟਮ ਚੱਲਣ ਵਾਲਾ ਜਿਹੜੀ ਫੋਰਸ ਆ, ਉਹ ਕਿਵੇਂ ਕਰ ਸਕਦੀ ਹੈ? ਸੋ ਸਾਡੀ ਸੰਗਤਾਂ ਨੂੰ ਬੇਨਤੀ ਹੈ ਵੀ ਸਿੱਖ ਸੰਗਤ ਵੱਡੀ ਗਿਣਤੀ 'ਚ ਪਟਿਆਲੇ ਜੇਲ੍ਹ ਦੇ ਅੱਗੇ ਆਵੇ। ਉਹਦੇ ਭਰਾ ਆਏ ਹੋਏ ਨੇ ਮਾਝੇ ਤੋਂ, ਉਹ ਸਿੰਘ ਹੈ ਜੇ ਮਾਝੇ ਵਾਲੇ ਸਾਨੂੰ ਮਾਲਵੇ ਵਾਲਿਆਂ ਨੂੰ ਕੀ ਆਖਣਗੇ, ਯਾਰ ਤੁਸੀਂ ਇੱਕ ਸਿੱਖ ਦੇ ਪਿੱਛੇ ਨਹੀਂ ਖੜ ਸਕੇ। ਇਹ ਬੇਨਤੀ ਹੈ ਜੀ। ਵਾਹਿਗੁਰੂ ਜੀ।
ਸੋ ਧੰਨਵਾਦ ਦੋਸਤੋ। ਸੰਦੀਪ ਸਨੀ ਮਾਮਲੇ ਦੇ ਵਿੱਚ ਅੱਜ ਜੇਲ੍ਹ ਦੇ ਬਾਹਰ ਜਿਹੜਾ ਇਕੱਠ ਕੀਤਾ ਗਿਆ ਸੀਗਾ ਸੰਦੀਪ ਸਨੀ ਦੇ ਪਰਿਵਾਰ ਵੱਲੋਂ। ਸੰਦੀਪ ਤੇ ਐਲੀਗੇਸ਼ਨ ਲੱਗੇ ਸਨ ਕਿ ਜਿਹੜੇ ਤਿੰਨ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਪਰ ਜਿਹੜਾ ਕੋਰਟ ਦੇ ਵਿੱਚ ਸਨੀ ਨੂੰ ਪੇਸ਼ ਕਰਨਾ ਸੀਗਾ। ਹੁਣ ਦੇਖਣ ਯੋਗ ਹੋਊਗਾ ਕਿ ਕਦੋਂ ਤੱਕ ਸੰਦੀਪ ਸਨੀ ਦੇ ਉੱਤੇ ਜਿਹੜਾ ਕੋਈ ਗੱਲਬਾਤ ਹੁੰਦੀ ਆ ਤੇ ਕਦੋਂ ਜਿਹੜਾ ਸੰਦੀਪ ਸਨੀ ਨੂੰ ਜੇਲ੍ਹ ਦੇ ਵਿੱਚ ਪੇਸ਼ ਕੀਤਾ ਜਾਂਦਾ। ਧੰਨਵਾਦ ਜੀ।